ਨਗਰ ਨਿਗਮ ਦੇ ਵਿੱਚ ਅੱਜ ਅਹਿਮ ਰੂਪ 'ਚ ਇੱਕ ਮੀਟਿੰਗ ਹੋਈ ਹੈ। ਦੱਸ ਦਈਏ ਕਿ ਨਵੇਂ ਮੇਅਰ ਬਣਨ ਤੋਂ ਬਾਅਦ ਅੱਜ ਇਸ ਮੀਟਿੰਗ ਦੇ ਵਿੱਚ ਖਾਸ ਰੂਪ ਦੇ ਵਿੱਚ ਜਿੱਥੇ ਜਲੰਧਰ ਨਗਰ ਨਿਗਮ ਦੀ ਟੀਮ ਮੌਜੂਦ ਰਹੀ ਹੈ, ਉੱਥੇ ਹੀ ਲੋਕਲ ਬਾਡੀ ਮਿਨਿਸਟਰ ਡਾਕਟਰ ਰਵਜੋਤ ਮੌਕੇ ਦੇ ਉੱਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅੱਜ ਜਿਹੜੀ ਮੀਟਿੰਗ ਕੀਤੀ ਗਈ, ਇਹਦੇ ਵਿੱਚ ਖਾਸ ਕਿਹੜੇ ਏਜੰਡੇ ਸੀਗੇ?
ਜਿਹੜੇ ਸਾਡੇ ਕੌਂਸਲਰ ਸਾਹਿਬਾਨ ਜਿਹੜੇ ਨਵੇਂ ਜਿੱਤ ਕੇ ਆਏ ਨੇ, ਉਹਨਾਂ ਜਿਹੜੀ ਪ੍ਰਾਇਓਰਟੀ ਦੀਆਂ ਤਿੰਨ ਜਾਂ ਪੰਜ ਡਿਮਾਂਡਾਂ ਹੈਗੀਆਂ, ਤੁਸੀਂ ਉਹਨਾਂ ਨੂੰ ਲਿਖੋ, ਨੋਟ ਕਰੋ ਤੇ ਵਿਦਇਨ 6 ਮੰਥਸ ਅਸੀਂ ਆਪਾਂ ਜਿਹੜੀ ਉਹਨਾਂ ਦੀ ਆਪਾਂ ਹੱਲ ਕਰਾਵਾਂਗੇ। ਜਿਹੜੇ ਉਹਨਾਂ ਦੇ ਲੈਵਲ ਤੇ ਹੁੰਦੀ, ਉਹਨਾਂ ਉੱਥੇ ਕਰਾਂਗੇ। ਜੇ ਸਾਡੇ ਹੈੱਡਕੁਆਟਰ ਤੇ ਹੁੰਦੀ, ਅਸੀਂ ਆਪਾਂ ਹੈੱਡਕੁਆਟਰ ਤੇ ਕਰਾਂਗੇ, ਕਿਉਂਕਿ ਮੈਂ ਜਲੰਧਰ ਸ਼ਹਿਰ ਨੂੰ ਮੈਂ ਜਲੰਧਰ ਨਹੀਂ ਮੰਨਦਾ, ਇਹਨੂੰ ਮੈਂ ਆਪਣਾ ਹੁਸ਼ਿਆਰਪੁਰ ਹੀ ਮੰਨ ਕੇ ਅਸੀਂ ਚੱਲ ਰਹੇ ਹਾਂ ਤੇ ਅਸੀਂ ਇਹਨੂੰ ਜਿੰਨਾ ਸਾਫ਼ ਸੁਥਰਾ ਸੋਹਣਾ ਅਸੀਂ ਬਣਾ ਕੇ ਰੱਖਾਂਗੇ, ਉਹਦੇ ਵਿੱਚ ਉਨਾ ਹੀ ਸਭ ਦਾ ਇੱਜ਼ਤ ਮਾਨ ਰਹੇਗਾ ਜੀ।
ਸਰ, ਜਿਵੇਂ ਕਾਰਪੋਰੇਸ਼ਨ ਦੇ ਅਧੀਨ ਕੁਝ ਹੋਰ ਨਵੇਂ ਪਿੰਡ ਵੀ ਜਿਹੜੇ ਨੇ ਜੁੜੇ ਨੇ ਜਲੰਧਰ ਦੇ ਵਿੱਚ, ਉਹਨਾਂ ਦੇ ਪਿੰਡਾਂ ਨੂੰ ਸੁੰਦਰ ਬਣਾਉਣ ਲਈ, ਉਹਨਾਂ ਦਾ ਸੌਂਦਰੀਕਰਨ ਕਰਨ ਲਈ ਕੀ ਉਪਰਾਲੇ ਜਿਹੜੇ ਨੇ ਸਰਕਾਰ ਦੇ ਵੱਲੋਂ ਜਾਂ ਫਿਰ ਨਗਰ ਨਿਗਮ ਜਲੰਧਰ ਦੇ ਵੱਲੋਂ ਕੀਤੇ ਜਾਣਗੇ?
ਜੀ, ਕੁਝ ਪਿੰਡ ਜੁੜੇ ਸੀ ਜਲੰਧਰ ਕੈਂਟ ਵਿੱਚ। ਸਾਡੇ ਉੱਥੋਂ ਦੇ ਮੈਡਮ ਹੈਗੇ ਭੈਣ ਜੀ ਰਾਜਵਿੰਦਰ ਕੌਰ ਜੀ, ਉਹਨਾਂ ਦੇ ਹਲਕੇ ਜੁੜੇ ਸੀਗੇ ਤੇ ਮੈਂ ਖੁਦ ਉੱਥੇ ਵੀ ਗਿਆ ਸੀਗਾ। ਮੇਰੇ ਖਿਆਲ ਇੱਕ ਪਿੰਡ ਹੈਗਾ ਅਲਾਦੀਨਪੁਰ ਹੈਗਾ ਤੇ ਅਸੀਂ ਖੁਦ ਵਿਜ਼ਿਟ ਕੀਤੀ ਸੀ ਉੱਥੇ। ਬੇਸਿਕਲੀ ਹਜੇ ਵੀ ਜਿਹੜੀਆਂ ਬੇਸਿਕਸ ਨੀਡਸ ਹੈਗੀਆਂ, ਜਿੱਦਾਂ ਪਾਣੀ ਦਾ, ਸੀਵਰੇਜ ਦੀ ਬੜੀ ਦਿੱਕਤ ਆ ਰਹੀ ਹੈਗੀ ਤੇ ਮੈਂ ਉਹਨਾਂ ਨੂੰ ਵਾਅਦਾ ਪ੍ਰੋਮਿਸ ਕਰਕੇ ਆਇਆ ਸੀ, ਅਸੀਂ ਆਪਾਂ ਕਾਰਪੋਰੇਸ਼ਨ ਜਦੋਂ ਮੇਅਰ ਇਲੈਕਟ ਹੋ ਜੀ, ਇਲੈਕਸ਼ਨ ਹੋ ਗਈ, ਅਸੀਂ ਬੜੀ ਸੀਵਰੇਜ ਦਾ, ਪਾਣੀ ਦਾ, ਜੋ ਵੀ ਰਸਤੇ ਦਾ ਹੈਗੇ ਸਮੱਸਿਆਵਾਂ, ਉਹਨਾਂ ਨੂੰ ਆਪਾਂ ਪਹਿਲ ਦੇ ਆਧਾਰ ਤੇ ਆਪਾਂ ਉਹਨਾਂ ਦਾ ਆਪਾਂ ਹੱਲ ਕਰਾਂਗੇ ਆਪਾਂ।
ਜਲੰਧਰ ਦੇ ਵਿੱਚ ਸਟਰੀਟ ਡੌਗਸ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਸਟ੍ਰੇ ਡੌਗਸ ਦੇ ਵੱਲੋਂ ਬਹੁਤ ਸਾਰੇ ਲੋਕਾਂ ਨੂੰ ਕੱਟਿਆ ਵੀ ਗਿਆ, ਲਗਾਤਾਰ ਵੀਡੀਓਜ਼ ਵੀ ਸਾਹਮਣੇ ਆ ਰਹੀਆਂ। ਉਹਨਾਂ ਨੂੰ ਲੈ ਕੇ ਕਿਹੜਾ ਐਕਸ਼ਨ ਹੈ ਜਿਹੜਾ ਤੁਹਾਡੇ ਵੱਲੋਂ ਲਿਆ ਜਾਏਗਾ?
ਜੀ, ਇਹ ਤਕਰੀਬਨ ਜੇ ਅਸੀਂ ਗੱਲ ਕਰੀਏ ਜਲੰਧਰ ਦੀ, ਪੂਰੇ ਪੰਜਾਬ 'ਚ ਹੀ ਇਹ ਸਟ੍ਰੇ ਡੌਗਸ ਦਾ ਜਿਹੜੇ ਡੌਗ ਬਾਈਟਸ ਉਹ ਚੱਲ ਰਹੀਆਂ ਹੈਗੀਆਂ ਤੇ ਮੈਂ ਇਹਦਾ ਵੀ ਰਿਵਿਊ ਅਸੀਂ ਲਿਆ ਹੈਗਾ ਤੇ ਚੰਗੀ ਗੱਲ ਆ ਕਿ ਜਿਹੜੀ ਸਟਰਲਾਈਜੇਸ਼ਨ ਦਾ ਡਾਟਾ ਉਹ ਡਬਲ ਹੋਇਆ ਮੇਅਰ ਸਾਹਿਬ ਦੇ ਆਉਣ ਤੋਂ ਬਾਅਦ। ਮੈਂ ਇਹ ਵੀ ਯਕੀਨੀ ਬਣਾਇਆ ਕਿ ਜਿਹੜੀ ਵੀ ਟੀਮ ਆਉਂਦੀ ਆ, ਜਿਸ ਮੁਹੱਲੇ ਜਾਂ ਜਿਸ ਵਾਰਡ 'ਚ ਜਾਣਾ, ਤੁਸੀਂ ਉੱਥੋਂ ਦੇ ਕੌਂਸਲਰ ਸਾਹਿਬਾਨ ਨੂੰ ਦੱਸੋ, ਇਨਫੋਰਮ ਕਰੋ, ਉਹਨਾਂ ਕੋਲ ਬਾਅਦ ਵਿੱਚ ਸਿਗਨੇਚਰਸ ਵੀ ਲਓ, ਸਾਈਨ ਵੀ ਲਓ, ਸਾਡੇ ਕੋਲ ਟੀਮ ਆਈ ਸੀ, ਇੰਨੇ ਡੌਗ ਪਿਕ ਕਰਕੇ ਗਏ, ਇੰਨੇ ਸਟਰਲਾਈਜੇਸ਼ਨ ਹੋ ਚੁੱਕੀ ਆ। ਇਹਨੂੰ ਆਪਾਂ ਹੋਰ ਇਫੈਕਟਿਵ ਵੇ ਨਾਲ ਅਸੀਂ ਆਪਾਂ ਇਹਨੂੰ ਕੰਮ ਕਰੀਏ, ਜਿਹੜੀ ਸਟਰਲਾਈਜੇਸ਼ਨ ਜਿਹੜੀ ਪ੍ਰੋਸੈਸ ਹੈਗੀ ਆ, ਆਪਾਂ ਇਹਨੂੰ ਆਪਾਂ ਹੋਰ ਇਹਦੀ ਪਰਸੈਂਟੇਜ ਅਸੀਂ ਵਧਾਈਏ, ਨੰਬਰ ਵਧਾਈਏ।
ਜੇਕਰ ਚੋਣਾਂ ਦੀ ਗੱਲ ਕੀਤੀ ਜਾਵੇ, ਬੀਤੇ ਚੋਣਾਂ ਦੇ ਵਿੱਚ ਜਿਹੜਾ ਸਮਾਰਟ ਸਿਟੀ ਪ੍ਰੋਜੈਕਟ ਘੁਟਾਲੇ ਨੂੰ ਲੈ ਕੇ ਬਹੁਤ ਹੱਲਾ ਗੁੱਲਾ ਰਿਹਾ ਜਲੰਧਰ ਸ਼ਹਿਰ ਦੇ ਵਿੱਚ। ਇਸ ਪੂਰੇ ਮਸਲੇ ਨੂੰ ਲੈ ਕੇ ਪੰਜਾਬ ਸਰਕਾਰ ਕੀ ਕਰ ਰਹੀ ਹੈ ਤੇ ਜਲੰਧਰ ਦਾ ਨਗਰ ਨਿਗਮ ਕਿਵੇਂ ਐਕਸ਼ਨ ਲਿਆਏਗਾ?
ਨਹੀਂ, ਵਾਕਈ ਬਹੁਤ ਗੱਲਾਂ ਉੜੀਆਂ, ਬਹੁਤ ਗੱਲਾਂ ਹੋਈਆਂ ਕਿ ਇੱਥੇ ਕਰਪਸ਼ਨ ਹੋਈ ਆ ਤੇ ਵੀ are on it, ਅਸੀਂ ਇਹ ਤੇ ਕੰਮ ਕਰ ਰਹੇ ਹਾਂ ਤੇ ਮੈਂ ਤੁਹਾਨੂੰ ਵਿਸ਼ਵਾਸ ਆਉਂਦਾ ਕਿ ਇੱਕ ਜੇ ਨਿੱਕੇ ਪੈਸੇ ਦਾ ਵੀ ਹੇਰ ਫੇਰ ਹੋਇਆ ਜਾਂ ਕਿਤੇ ਗਲਤ ਵਰਤ ਲਈ ਯੂਜ਼ ਹੋਇਆ ਤੇ ਅਸੀਂ ਉਹ ਤੇ ਆਪਾਂ ਸਟ੍ਰਿਕਟ ਤੋਂ ਸਟ੍ਰਿਕਟ ਆਪਾਂ ਐਕਸ਼ਨ ਲਵਾਂਗੇ, ਚਾਹੇ ਉਹ ਸਾਡੀ ਸਰਕਾਰ ਦਾ ਬੰਦਾ ਹੋਵੇ, ਚਾਹੇ ਪਿਛਲੀ ਸਰਕਾਰ ਦਾ ਬੰਦਾ ਹੋਵੇ, ਚਾਹੇ ਕੋਈ ਵੀ ਅਫਸਰ ਹੋਵੇ ਉਹ ਤੇ।
ਸਰ, ਇਸ ਵਕਤ ਸਭ ਤੋਂ ਵੱਡਾ ਮੁੱਦਾ ਯੂਐਸ ਡਿਪੋਰਟੇਸ਼ਨ ਦਾ ਚੱਲਦਾ ਪਿਆ। ਪੰਜਾਬ ਸਰਕਾਰ ਦਾ ਕੀ ਇਸ ਦੇ ਉੱਪਰ ਸਟੈਂਡ ਹੈ? ਕਿਉਂਕਿ ਲਗਾਤਾਰ ਦੇਖਿਆ ਜਾ ਰਿਹਾ ਤੇ ਤੀਸਰਾ ਜਹਾਜ਼ ਜਿਹੜਾ ਉਹ ਭਾਰਤੀਆਂ ਦਾ ਉਤਰਿਆ।
ਜੀ, ਇਹ ਸਭ ਤੋਂ ਪਹਿਲੀ ਗੱਲ ਹੈ ਕਿ ਜਿਸ ਤਰੀਕੇ ਨਾਲ ਸਾਡੇ ਭਾਰਤ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈਗਾ, ਬੜਾ ਇਨਹਿਊਮਨ ਹੈਗਾ ਦਾ ਵੇ ਜਿਸ ਪੱਗਾਂ ਉਤਾਰ ਕੇ ਜਾਂ ਉਹਨਾਂ ਦੀ ਹੱਥ ਪੈਰ ਬੰਨ੍ਹ ਕੇ ਆਪਾਂ ਲਿਆਂਦਾ ਜਾਂਦਾ ਉਹਨੂੰ, ਜਸਟ ਬਿਫੋਰ ਲੈਂਡਿੰਗ ਉਹਨਾਂ ਨੂੰ ਖੋਲ੍ਹਿਆ ਜਾ ਰਿਹਾ ਹੈਗਾ। ਤੇ ਮੈਂ ਇਹ ਕਹੂੰਗਾ ਕਿ ਸਾਡੇ ਜਦੋਂ ਫਸਟ ਜਿਹੜੀ ਫਲਾਈਟ ਆਈ ਇੰਡੀਆ 'ਚ ਆਈ, ਡਿਪੋਰਟ ਹੋਏ ਸਾਡੇ ਇੰਡੀਅਨਸ, ਤੇ ਉਸ ਵੇਲੇ ਜਿਹੜੇ ਸਾਡੇ ਪੀਐਮ ਸਾਹਿਬ ਮੋਦੀ ਜੀ ਉੱਥੇ ਯੂਐਸ 'ਚ ਸੀਗੇ, ਤੇ ਕਿਉਂ ਨਹੀਂ ਉਸ ਵੇਲੇ ਉਹਨਾਂ ਨੇ ਜਿਹੜੀ ਯੂਐਸ ਦੇ ਪ੍ਰੈਜ਼ੀਡੈਂਟ ਨੇ ਉਸ ਵੇਲੇ ਕਿਉਂ ਨਹੀਂ ਗੱਲ ਕੀਤੀ, ਕਿਉਂ ਨਹੀਂ ਕਿਹਾ ਕਿ ਜਿਹੜੇ ਤਰੀਕੇ ਨਾਲ ਤੁਸੀਂ ਵਾਪਸ ਸਾਡੇ ਬੰਦੇ ਨੂੰ, ਚਲੋ ਕੋਈ ਉਹਨਾਂ ਨੇ ਕੋਈ ਕਤਲ ਨਹੀਂ ਕੀਤਾ, ਕੋਈ ਐਡਾ ਕੋਈ ਜੁਰਮ ਨਹੀਂ ਕੀਤਾ, ਸਿਰਫ ਜਿਸ ਤਰੀਕੇ ਨਾਲ ਉਹ ਗਏ ਸੀ ਉਹੀ ਤਰੀਕਾ ਉਹਨਾਂ ਦਾ ਉੱਥੇ ਯੂਐਸ ਐਂਟਰੀ ਦਾ ਗਲਤ ਸੀਗਾ। ਇਹ ਕੋਈ ਜੁਰਮ ਨਹੀਂ ਹੁੰਦਾ ਕਿ ਐਡਾ ਵੱਡਾ ਕੋਈ ਉਹ ਕਾਤਲ ਨਹੀਂ ਬਣ ਗਏ ਹੈਗੇ, ਪਰ ਜਿਸ ਤਰੀਕੇ ਨਾਲ ਲਿਆਂਦਾ ਤੇ ਜਿਹੜੀ ਸਾਡੀ ਕੇਂਦਰ ਸਰਕਾਰ ਦੀ ਚੁੱਪੀ ਆ, ਮੈਂ ਕਹੂੰਗਾ ਕਿ ਉਹ ਬਿਲਕੁਲ ਉਹ ਗਲਤ ਹੈਗੀ ਹੈ ਕਿ ਉਹਨਾਂ ਨੇ ਕੋਈ ਵੀ ਪੰਜਾਬ ਵਾਸਤੇ ਜਾਂ ਹਿੰਦੁਸਤਾਨ ਵਾਸਤੇ ਜਿਸ ਤਰੀਕੇ ਨਾਲ ਲਿਆਂਦਾ, ਉਹਨਾਂ ਲਈ ਉਹਨਾਂ ਨੇ ਕੋਈ ਆਵਾਜ਼ ਨਹੀਂ ਚੱਕੀ। ਪਰ ਪੰਜਾਬ ਸਰਕਾਰ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਅਸੀਂ ਆਪਣੇ ਪੰਜਾਬੀਆਂ ਨਾਲ ਆਪਾਂ ਖੜ੍ਹੇ ਹਾਂ। ਹਰ ਮੁਮਕਿਨ ਕੋਸ਼ਿਸ਼, ਹਰ ਮੁਮਕਿਨ ਹੈਲਪ ਆਪਾਂ, ਹਰ ਮੁਮਕਿਨ ਮਦਦ ਆਪਾਂ ਉਹਨਾਂ ਨੂੰ ਕਰਾਂਗੇ। ਉਹਨਾਂ ਦੀ ਐਲੀਜੀਬਿਲਟੀ ਦੇ ਹਿਸਾਬ ਨਾਲ ਜੇ ਕੋਈ ਨੌਕਰੀ ਲਈ ਐਲੀਜੀਬਲ ਹੈਗਾ, ਨੌਕਰੀ 'ਚ ਐਡਜਸਟ ਕਰਾਂਗੇ। ਜੇ ਹੋਰ ਕਿਤੇ ਵੀ ਕਿਸ ਤਰ੍ਹਾਂ ਦੀ ਹੈਲਪ ਦੀ ਲੋੜ ਹੋਈ, ਸਰਕਾਰ, ਪੰਜਾਬ ਸਰਕਾਰ ਉਹਨਾਂ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ ਜੀ। ਜੀ
ਸਰ, ਇੱਕ ਆਖਰੀ ਸਵਾਲ ਹੈ ਪਰ ਕਾਫੀ ਸੰਗੀਨ ਮੁੱਦਾ। ਜਲੰਧਰ ਦੇ ਵਿੱਚ ਇੱਕ ਲੜਕੀ ਹੈ, ਮਲਿਕਾ ਹਾਂਡਾ ਉਸ ਦਾ ਨਾਮ ਹੈ, ਉਹ ਡੈਫ ਕੈਟਾਗਰੀ ਦੇ ਵਿੱਚ ਚੈਸ ਪਲੇਅਰ ਰਹਿ ਚੁੱਕੀ ਹੈ ਔਰ ਉਹ ਲੜਕੀ ਨੇ ਭਾਰਤ ਲਈ 10 ਗੋਲਡ ਮੈਡਲ ਜਿੱਤੇ ਨੇ, ਪਰ ਉਸ ਦਾ ਕਹਿਣਾ ਹੈ ਕਿ ਹਾਲੇ ਤੱਕ ਵੀ ਸਰਕਾਰ ਦੇ ਵੱਲੋਂ ਡਿਸੇਬਲ ਕੋਟੇ 'ਚ ਮੈਨੂੰ ਕੋਈ ਵੀ ਨੌਕਰੀ ਨਹੀਂ ਦਿੱਤੀ ਗਈ। ਆਸ਼ਵਾਸਨ ਬਹੁਤ ਦਿੱਤੇ ਗਏ ਪਰ ਕੰਮ ਕੋਈ ਨਹੀਂ ਹੋਇਆ। ਇਹਨੂੰ ਕਿਵੇਂ ਦੇਖਦੇ ਹੋ? ਕੀ ਇਸ ਮੁੱਦੇ ਦੇ ਉੱਪਰ ਵੀ ਤੁਸੀਂ ਸਰਕਾਰ ਦੇ ਨਾਲ ਕੋਈ ਚਰਚਾ ਕਰੋਗੇ?
ਮੈਂ ਜ਼ਰੂਰ, ਆਪਾਂ ਜੋ ਪੋਸੀਬਲ ਬੈਸਟ ਪੋਸੀਬਲ ਹੈਲਪ ਹੋ ਸਕਦੀ ਹੈ, ਆਪਾਂ ਸੀਐਮ ਸਾਹਿਬ ਦੇ ਨਾਲ, ਗਵਰਨਮੈਂਟ ਦੇ ਨਾਲ ਅਸੀਂ ਗੱਲ ਕਰਕੇ ਆਪਾਂ ਦਵਾਵਾਂਗੇ, ਉਹਨਾਂ ਦਾ ਹੱਕ ਬਣਦਾ ਹੈਗਾ।
ਗੱਲਬਾਤ ਕੀਤੀ ਹੈ ਤਾਂ ਸਮਾਰਟ ਸਿਟੀ ਪ੍ਰੋਜੈਕਟ ਘੁਟਾਲਾ ਜਿਨ੍ਹਾਂ ਨੇ ਵੀ ਕੀਤਾ ਹੈ, ਇਹਨਾਂ ਦਾ ਕਹਿਣ ਮੁਤਾਬਕ ਉਹਨਾਂ ਦੀ ਖੈਰ ਨਹੀਂ, ਉਹਨਾਂ ਦੇ ਉੱਪਰ ਕੜੀ ਕਾਰਵਾਈ ਕੀਤੀ ਜਾਵੇਗੀ ਤੇ ਜਲੰਧਰ ਦੀ ਡਿਵੈਲਪਮੈਂਟ ਲਈ ਹਰ ਸੰਭਵ ਕੋਸ਼ਿਸ਼ ਕੀਤੀ ਜਾਊਗੀ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, ਡੇਲੀ ਪੋਸਟ, Jalandhar.